ਅਸੀਂ ਸਾਡਾ ਜਿਹੜਾ ਮੁਕਾਬਲਾ ਹੈ, ਪਾਰਟੀ ਆਮ ਆਦਮੀ ਪਾਰਟੀ ਨਾਲ ਤਾਂ ਕੋਈ ਮੁਕਾਬਲਾ ਨਹੀਂ, ਉਹ ਮੁਕਾਬਲੇ ਤੋਂ ਹੀ ਬਾਹਰ ਨੇ। ਜਿਹੜਾ ਸਾਡਾ ਸਿੱਧਾ ਮੁਕਾਬਲਾ ਹੈ ਆਜ਼ਾਦ ਦਾ ਹੀ ਹੈ, ਦੋਨਾਂ ਆਜ਼ਾਦਾਂ ਨਾਲ ਹੀ ਹੈ। ਆਰਿਫ ਨਾਲ ਸਾਡਾ ਮੁਕਾਬਲਾ ਹੋਊਗਾ ਇਨਸ਼ਾਅੱਲਾ।
ਅੱਛਾ ਅ, ਕੀ
ਤੇ ਤੁਸੀਂ ਵੇਖੋ, ਉਸੇ ਪਾਰਟੀ ਦਾ ਨੁਮਾਇੰਦਾ ਇੱਥੋਂ ਕੁਰਾਨ ਸ਼ਰੀਫ ਚੋਰੀ ਨਹੀਂ ਹੋਇਆ? ਸਾਹਮਣੇ ਨਹੀਂ ਆ ਗਿਆ? ਹੁਣ ਸ਼ਹੀਦ ਕਰਤਾ, ਬੁਰੇ ਹਾਲ ਕਰਤੇ ਹੈਂ। ਤੁਸੀਂ ਵੀ ਰੋਏ, ਅਸੀਂ ਵੀ ਰਹੇ, ਇੱਥੇ ਜਾਮ ਹੋਇਆ, ਅਸੀਂ ਵੀ ਆਏ ਸਾਰੇ। ਅਸੀਂ ਲਗਾਤਾਰ ਲੜ ਰਹੇ ਹਾਂ ਤੇ ਹੁਣ ਦੋ ਸਾਲ ਦੀ ਸਜ਼ਾ ਵੀ ਹੋ ਗਈ ਹੈ। ਹੁਣ ਤਾਂ ਹੋਰ ਤਾਂ ਪ੍ਰਮਾਤਮਾ ਦੀ ਲੋੜ ਨਹੀਂ ਇੱਕ।
ਮੈਂ ਆਵਾਮ ਨੂੰ ਇਹੀ ਅਪੀਲ ਕਰਦਾ ਕਿ ਇਸ ਵਾਰਡ ਨੰਬਰ ਅਠਾਰਾਂ ਦੇ ਅੰਦਰ ਤੇ ਸਾਡੇ ਹੱਥਾਂ ਨੂੰ ਮਜ਼ਬੂਤ ਕਰੋ। ਜਿਹੜੇ ਵੀ ਤੁਹਾਡੇ ਨਿੱਜੀ ਕੰਮ ਨੇ ਜਾਂ ਜਿਹੜੇ ਉੱਥੇ ਦੇ ਡਿਵੈਲਪਮੈਂਟ ਦੇ ਕੰਮ ਨੇ ਢਾਈ ਸਾਲ ਤੋਂ ਰੁਕੇ ਪਏ ਨੇ, ਤਾਂ ਇਨਸ਼ਾਅੱਲਾ ਅਸੀਂ ਉਹ ਕੰਮਾਂ ਨੂੰ ਪੂਰ ਕਰਾਂਗੇ। ਹਾਊਸ ਦੇ ਵਿੱਚ ਵੀ ਤੁਹਾਡੀ ਲੜਾਈ ਲੜਾਂਗੇ ਤੇ ਰ- ਸੜਕਾਂ ਦੇ ਉੱਪਰ ਵੀ ਅਸੀਂ ਤੁਹਾਡੀ ਲੜਾਈ ਲੜਾਂਗੇ।
ਜਿੱਤ ਜੇ ਕਰਾਉਣੀ ਹੈ ਮਲੇਰਕੋਟਲੇ ਦੀ ਅਣਖ ਤੇ ਗੈਰਤ ਦਾ ਗੱਲ ਹੈ। ਉਹ ਦਿੱਲੀ ਦੇ ਯਾਰ ਹੈ, ਅਸੀਂ ਸਾਰੇ ਪੰਜਾਬ ਦੇ ਯਾਰ ਹੈ ਤੇ ਅਸੀਂ ਸਾਰੇ ਮਲੇਰਕੋਟਲੇ ਦੀ ਸੋਚ ਨੂੰ ਉੱਪਰ ਲਿਜਾਣਾ ਚਾਹੁੰਦੇ ਹਾਂ, ਸੱਚੀ ਸੋਚ ਨੂੰ ਉੱਪਰ ਲਿਜਾਣਾ ਚਾਹੁੰਦੇ ਹਾਂ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਭਾਈ, ਤੁਸੀਂ ਦਿੱਲੀ ਵਾਲਿਆਂ ਨੂੰ ਹਰਾ ਦਿਓ।
Welcome to recent Times. ਮੈਂ ਮਾਮੂਨ ਰਸ਼ੀਦ ਆਪਣੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਅੱਜ ਫੇਰ ਆਪ ਸਭ ਨੂੰ ਖੁਸ਼ਾਮਦੀਦ ਕਹਿਣਾ। ਅੱਜ ਸਾਡੇ ਨਾਲ ਅ, ਇੱਥੇ ਮੌਜੂਦ ਨੇ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਸੁਪਰੀਮੋ ਜਨਾਬ ਜਸਕਰਨ ਸਿੰਘ ਜੀ ਕਾਹਨ ਵਾਲਾ। ਆਪਾਂ ਸਭ ਤੋਂ ਪਹਿਲਾਂ ਉਹਨਾਂ ਨੂੰ welcome ਕਹਿੰਦੇ ਹਾਂ, ਫਿਰ ਅੱਗੇ ਜੋ ਹੈ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਬਾਕੀ ਜੋ ਹੋਰ ਸਾਥੀ ਹੈ, ਮੈਂ ਸਭ ਦਾ ਨਾਮ ਨਹੀਂ ਲੈ ਪਾਉਂਗਾ। ਮੈਂ ਕਹਿੰਦਾ ਇੱਕ ਵਾਰ ਤੁਸੀਂ ਦਿਖਾ ਦਿਓ ਸਾਰੇ ਸਾਥੀ ਜੋ ਬੈਠੇ ਆ ਇੱਥੇ। ਅੱਜ ਜੋ ਹੈ ਜਿਮਨੀ ਚੋਣ ਜੋ ਵਾਰਡ ਨੰਬਰ ਅਠਾਰਾਂ ਦੀ ਹੋਣ ਜਾ ਰਹੀ ਹੈ, ਉਹਦੇ ਕਰਕੇ ਸਾਰੇ ਜੋ ਹੈ ਸਪੋਰਟ ਸਪੋਰਟ ਦੇ ਵਾਸਤੇ ਆਏ ਹੈ ਮਕਸੂਦ ਉੱਲ ਹੱਕ ਸਾਹਿਬ ਦੀ। ਔਰ ਆਪਾਂ ਸਭ ਤੋਂ ਪਹਿਲਾਂ ਜੋ ਹੈ ਅੱਜ ਇਸ ਮੌਕੇ ਦੇ ਉੱਪਰ welcome ਕਹੀਏ ਜਸਕਰਨ ਜੀ ਨੂੰ। ਆਓ welcome ਕਹੀਏ। ਅ, ਜਸਕਰਨ ਜੀ, ਸਭ ਤੋਂ ਪਹਿਲਾਂ welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ 'ਚ ਜੀ।
ਸਭ ਤੋਂ ਪਹਿਲਾਂ ਆਪ ਜੀ ਨੂੰ ਮੁਬਾਰਕਾਂ ਹੋਣ ਕਿ ਆਪ ਜੀ ਦਾ ਚੈਨਲ ਰੀਸੈਂਟ ਟਾਈਮਸ, ਜਿਹੜਾ ਸਾਡੀ ਮਾਤ ਭਾਸ਼ਾ ਦੀ ਪੰਜਾਬੀ ਦੀ ਵੀ ਗੱਲ ਕਰਦਾ ਹੈ ਤੇ ਉੱਥੇ ਮੁਸਲਮਾਨ ਕੌਮ ਦੀ ਨੁਮਾਇੰਦਗੀ ਵੀ ਕਰਦਾ ਤੇ ਦੂਜੀ ਇੰਟਰਨੈਸ਼ਨਲ ਪੱਧਰ 'ਤੇ ਵਿਚਰਨ ਦੇ ਲਈ ਜਿਹੜੀ ਭਾਸ਼ਾ ਹੈ ਇੰਗਲਿਸ਼ ਲਈ ਵੀ ਉਹਦੇ ਦੇ ਵਿੱਚ ਆਪਣਾ ਪੱਖ ਰੱਖ ਸਕਦੇ ਆ, ਜਿਨ੍ਹਾਂ ਦਾ ਕਿਤੇ ਨਹੀਂ ਵੀ ਸੁਣੀ ਜਾਂਦੀ ਗੱਲ, ਉਹ ਇੰਗਲਿਸ਼ ਰਾਹੀਂ ਪੂਰੀ ਸੰਸਾਰ 'ਚ ਪਹੁੰਚਾਉਂਦਾ। ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਹੋਣ ਤੇ ਆਪ ਜੀ ਦਾ ਜਿਹੜਾ ਚੈਨਲ ਵੀ ਤੇ ਆਪ ਜੀ ਦਾ ਪੇਪਰ ਵੀ ਉਹ ਬੁਲੰਦੀਆਂ ਨੂੰ ਛੋਹੇ ਤੇ ਉਹ ਅੱਲਾ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
Thank you sir, thank you ਜੀ। ਸਰ, ਇਸ ਤੋਂ ਪਹਿਲਾਂ ਕਿ ਆਪਾਂ ਗੱਲਬਾਤ ਸ਼ੁਰੂ ਕਰੀਏ, ਆਪਾਂ ਇੱਕ ਵਾਰ ਮਕਸੂਦ ਉੱਲ ਹੱਕ ਸਾਹਿਬ ਨੂੰ ਵੀ welcome ਕਹਿ ਦਈਏ। ਹੱਕ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਆਉਣ ਵਾਸਤੇ ਔਰ welcome ਕਹਿਣਾ ਤੁਹਾਨੂੰ ਵੀ ਆਪਣੇ ਚੈਨਲ 'ਚ।
ਮੈਂ ਜਨਾਬ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਵਾਰ-ਵਾਰ ਮੌਕਾ ਦਿੱਤਾ ਗਿਆ ਹੈ ਤੇ ਮਾਮੂਨ ਸਾਹਿਬ, ਬੜੀ ਮਿਹਰਬਾਨੀ ਤੁਹਾਡੀ ਤੇ ਮੇਰੀ ਆਵਾਜ਼ ਆਵਾਮ ਤੱਕ ਪਹੁੰਚਾਉਣ ਦੀ।
Thank you.
ਆਪਾਂ ਅ, ਗੱਲਬਾਤ ਸ਼ੁਰੂ ਕਰਦੇ ਹਾਂ ਸਰ। ਜਿਮਨੀ ਹੈ ਵਾਰਡ ਨੰਬਰ ਅਠਾਰਾਂ ਦੀ ਔਰ ਜੋ ਅ, ਮਕਸੂਦ ਉੱਲ ਹੱਕ ਸਾਹਿਬ ਲੜ ਰਹੇ ਹੈ, ਸ਼੍ਰੋਮਣੀ ਅਕਾਲੀ ਦਲ ਅ, ਜੋ ਫਤਿਹ ਹੈ ਉਹਦੀ ਤਰਫ ਤੋਂ ਪੂਰਾ ਸਮਰਥਨ ਹੈ ਇਹਨਾਂ ਨੂੰ, ਔਰ ਤੁਸੀਂ ਅੱਜ ਬਜ਼ਾਤੇ ਖੁਦ ਵੀ ਮਤਲਬ ਉਹਨਾਂ ਨੂੰ ਸਪੋਰਟ ਵਾਸਤੇ ਆਏ ਹੋ, ਕੀ ਕਹੋਗੇ ਇਸ ਮੁੱਦੇ ਤੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਮਲੇਰਕੋਟਲਾ ਦੀ ਵਾਰਡ ਨੰਬਰ ਅਠਾਰਾਂ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਹੈ ਅਤੇ ਆਪਣੇ ਵਾਰਡ ਦੇ ਜਿਹੜੇ ਵੋਟਰ ਹੈ, ਸਾਡੀਆਂ ਸਤਿਕਾਰਯੋਗ ਬੀਬੀਆਂ, ਭੈਣਾਂ, ਮਾਤਾਵਾਂ ਅਤੇ ਜਿਹੜੀ ਸੋਚ ਰੱਖਣ ਵਾਲੇ ਹੈ ਇਸ ਵਾਰਡ ਦੇ ਲੋਕ, ਉਹਨਾਂ ਨੇ ਆਪਣੇ ਭਵਿੱਖ ਦਾ ਫੈਸਲਾ ਢਾਈ ਸਾਲ ਲਈ ਕਰਨ ਜਾ ਰਹੇ। ਹੁਣ ਉਹਨਾਂ ਨੇ ਆਪਣੇ ਭਵਿੱਖ ਦੇ ਲਈ, ਆਪਣੇ ਵਾਰਡ ਦੇ ਵਿਕਾਸ ਦੇ ਲਈ ਇਹ ਜਿਹੜੀ ਹੈ ਮਤਦਾਨ ਕਰਕੇ, ਅਕਲ ਦਾ ਦਾਨ ਕਰਕੇ ਨੁਮਾਇੰਦਾ ਆਪਣੀ ਜਿਹੜੀ ਹੈ ਕੌਂਸਲ ਦੇ ਵਿੱਚ ਭੇਜਣਾ। ਇਹਨਾਂ ਕਿਹੜਾ ਕਿ ਉਹ ਜਿਹੜੇ ਇੱਕ ਲੜਿਆ ਹੋਇਆਂ ਦਾ, ਆਮ ਪਾਰਟੀ ਦੇ ਦੋ ਹੀ ਬੰਦੇ ਆ, ਉਹਨੂੰ ਟਿਕਟ ਮਿਲੀ, ਦੂਜਾ ਲੜੀ ਜਾਂਦਾ। ਹੁਣ ਇਹ ਸਮਝ ਲਓ ਦੋਨੇ ਕੈਂਡੀਡੇਟ ਆਮ ਪਾਰਟੀ ਦੇ ਹੀ ਆ, ਤੀਜੀ ਉਹਨਾਂ ਨੇ ਆਪਣੀ ਮਾਤਾ ਨਾਲ ਖੜਾ ਲਈ ਹੈ। ਇਹ ਤੁਸੀਂ ਵੇਖੋ ਕੈਂਡੀਡੇਟ ਦਾ ਸਿਰਫ ਕੀ ਹੈ, ਇੱਕ ਪਾਸੇ ਤਾਂ ਤਿੰਨੇ ਇੱਕੋ ਹੀ ਹੈ, ਉਹ ਅੱਖਾਂ ਦੇ ਲੋਕਾਂ ਦੇ ਵਿੱਚ ਘੱਟਾ ਪਾ ਰਹੇ ਤਿੰਨੇ ਬੰਦੇ। ਉਹ ਕਹਿੰਦੇ ਬੀਬੀਆਂ ਦੀ ਵੋਟਾਂ ਲੈਦਾ ਟੁੱਟ ਜਾਣ, ਉਹ ਕਹਿੰਦੇ ਇਹਦੀਆਂ ਦੂਜੇ ਆਪ ਵਾਲੇ ਦਾ ਜਿਹੜਾ ਨਵੀਂ ਕੈਂਡੀਡੇਟ ਹੈ ਉਹਦੀਆਂ ਵੋਟਾਂ ਇੱਕ ਪਾਸੇ ਚਲੀਆਂ, ਜਿਹੜੀਆਂ ਉਹਦੇ ਨਾਰਾਜ਼ ਵੋਟਾਂ ਉਹਦਾ ਭਰਾ ਲੈ ਜਾਵੇ। ਅਸਲ ਦੇ ਵਿੱਚ ਇੱਕ ਗੇਮ ਹੈ, ਇਹ ਗੇਮ ਨੂੰ ਸਮਝਣ ਦੀ ਲੋੜ ਹੈ। ਜਿੰਨਾ ਚਿਰ ਤੁਸੀਂ ਗੇਮ ਹੀ ਨਹੀਂ ਸਮਝਦੇ, ਕਿਉਂਕਿ ਇਹ ਬੰਦੇ ਸਿਧਾਂਤਕ ਨਹੀਂ ਹੈ। ਇੱਕ ਪਾਸੇ ਮਕਸੂਦ ਉੱਲ ਹੱਕ ਹੈ ਜਿਹੜਾ ਪੁਰਾਣਾ ਲੀਡਰ ਹੈ, ਇਮਾਨਦਾਰ ਵੀ ਹੈ, ਚੜ੍ਹਦੀ ਕਲਾ ਵਾਲਾ, ਸਿਧਾਂਤਕ ਵੀ ਹੈ, ਸੋਚ 'ਤੇ ਖੜ੍ਹਨ ਵਾਲਾ। ਹੁਣ ਇੱਥੋਂ ਦੇ ਹਲਕੇ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਆਪਣਾ ਕੈਂਡੀਡੇਟ ਭੇਜਣਾ ਕਿਹੜਾ, ਚੰਗਾ ਭੇਜਣਾ ਕਿ ਮਾੜਾ। ਇਸ ਕਰਕੇ ਇਹਨਾਂ ਦਾ ਚੋਣ ਨਿਸ਼ਾਨ ਤਾਂ ਬਾਲਟੀ ਹੈ। ਹੁਣ ਇਸ ਚੋਣ ਦੇ ਨਾਲ ਆਹ ਜਿਹੜੀ ਵਾਰਡ ਦੀ ਚੋਣ ਆਈ ਹੈ, ਇੱਥੋਂ ਦਾ ਜਿਹੜਾ ਨਗਰ ਕੌਂਸਲ ਹੈ ਉਹਦਾ ਪ੍ਰਧਾਨ ਨਹੀਂ ਚੇਂਜ ਹੋਣਾ। ਇਹ ਜੇ ਜਿੱਤ ਜਾਂਦੇ ਹੈ ਤਾਂ ਵੀ ਨਹੀਂ ਚੇਂਜ ਹੋਣਾ, ਅਤੇ ਜੇ ਦੂਜੇ ਜਿੱਤ ਜਾਂਦੇ ਆ ਤੇ ਤਾਂ ਵੀ ਨਹੀਂ ਚੇਂਜ ਹੋਣਾ। ਇਸ ਚੋਣ ਦੇ ਨਾਲ ਪਰਖਿਆਂ ਨੂੰ ਵਾਰੀ-ਵਾਰੀ ਪਰਖੀ ਜਾਣਾ, ਇਸ ਚੋਣ ਦੇ ਨਾਲ ਇੱਕ ਤਬਦੀਲੀ ਆਉਣੀ ਹੈ, ਇੱਕ ਨਵੀਂ ਤਬਦੀਲੀ ਆਉਣੀ ਹੈ ਕਿ ਲੋਕ ਇਹ ਜਿਹੜੇ ਆਮ ਆਦਮੀ ਸੀ, ਜਿਹੜੇ ਕਹਿੰਦੇ ਸੀ ਮੈਂ ਆਮ ਆਦਮੀ ਹਾਂ, ਹੁਣ ਮੈਨੂੰ ਤੁਸੀਂ ਦੱਸੋ ਚੀਫ ਮਿਨਿਸਟਰ ਆਮ ਆਦਮੀ ਹੈ? ਕੇਜਰੀਵਾਲ ਸਾਹਿਬ ਆਮ ਆਦਮੀ ਹੈ?
ਕਰੋੜਾਂਪਤੀ ਹੈ। ਮੈਨੂੰ ਇੱਕ ਵੀ ਬੰਦਾ ਵਿਖਾ ਦਿਓ ਇਹਨਾਂ ਦਾ ਆਮ ਆਦਮੀ ਹੋਵੇ, ਆਮ ਆਦਮੀ ਤਾਂ ਹੈ ਹੀ ਨਹੀਂ ਗੇ। ਇਸ ਕਰਕੇ ਇਹ ਵੀ ਇਹ ਲੋਕਾਂ ਦੇ ਅੱਖਾਂ 'ਚ ਕੱਟਾ। ਬਾਨਵੇਂ ਐਮ ਐਲ ਏ ਤੁਰੇ ਫਿਰਦੇ ਆ। ਜੇ ਫਰਜ਼ ਕਰੋ ਉਹਨਾਂ ਨੇ ਕੁਛ ਨਹੀਂ ਕੀਤਾ, ਜੇ ਇੱਥੋਂ ਦਾ ਐਮ ਐਲ ਏ ਜਿਤਾ ਕੇ ਭੇਜਿਆ ਆਪਦਾ, ਜੇ ਐਮ ਐਲ ਏ ਨੇ ਕਿਸੇ ਗਲੀ ਨਹੀਂ ਬਣਾਈ, ਕੋਈ ਨਾਲੀ ਨਹੀਂ ਬਣਾਈ, ਕਿਸੇ ਦੀ ਪੈਨਸ਼ਨ ਦਾ ਕੰਮ ਨਹੀਂ ਕੀਤਾ, ਮਲੇਰਕੋਟਲੇ ਦਾ ਕੋਈ ਵਿਕਾਸ ਨਹੀਂ ਕੀਤਾ, ਕੋਈ ਡਿਵੈਲਪਮੈਂਟ ਨਹੀਂ ਕੀਤੀ, ਜਿਉਂ ਦੀ ਤਿਉਂ ਮੈਂ ਆਹ ਵੇਖਦਾ ਗਊਆਂ ਐਂ ਤੁਰੀਆਂ ਫਿਰਦੀਆਂ, ਹਰ ਲਲ ਕਰਦੀਆਂ ਫਿਰਦੀਆਂ, ਇੱਥੇ ਗਧੇ ਤੁਰੇ ਫਿਰਦੇ ਆ, ਬੁਰੇ ਹਾਲ ਆ, ਬੈਂਕੇ ਦਿਹਾੜੇ ਆ, ਬਦਬੂ ਨਾਲੀਆਂ 'ਚੋਂ ਮਾਰੀ ਜਾਂਦੀ ਆ। ਜਿਹੜੇ ਬੰਦੇ ਆਪਣਾ ਇੱਕ ਹਲਕਾ ਸ਼ਹਿਰ ਹੀ ਨਹੀਂ ਐਮ ਐਲ ਏ ਬਣ ਕੇ ਸਵਾਰ ਸਕਦੇ, ਅਤੇ ਹੁਣ ਉਹਨਾਂ ਦਾ ਨੁਮਾਇੰਦਾ ਜਿੱਤ ਕੇ ਆਪਣੇ ਵਾਰਡ ਨੂੰ ਕੀ ਸੰਭਾਲੂਗਾ? ਫਿਰ ਇੱਕ ਗੱਲ ਹੈ, ਹੁਣ ਇਹ ਜਿੱਤ ਜਿਹੜੀ ਹੋਣੀ ਆ, ਜੇ ਤੁਸੀਂ ਜਿਤਾਉਣੇ ਹੋ ਆਪ ਦਾ ਬੰਦਾ, ਫਿਰ ਜਿੱਤਣਾ ਦਿੱਲੀ ਨੇ। ਇਸ ਕਰਕੇ ਇਹ ਸੋਚ ਆਈ ਹੈ ਦਿੱਲੀ ਤੋਂ, ਇਹ ਦਿੱਲੀ ਦੇ ਯਾਰ ਹੈ। ਦਿੱਲੀ ਨੂੰ ਜਿਤਾਉਣਾ ਕਿ ਤੁਸੀਂ ਜੇ ਮਲੇਰਕੋਟਲੇ ਨੂੰ ਜਿਤਾਉਣਾ? ਜੇ ਤੁਸੀਂ ਹੱਕ ਸਾਹਿਬ ਨੂੰ ਵੋਟ ਪਾਉਣੇ ਆ, ਬਾਲਟੀ 'ਤੇ ਆਪਣਾ ਬਟਨ ਦਬਾਉਣੇ ਹੋ ਤੇ ਮਲੇਰਕੋਟਲਾ ਜਿੱਤਣਾ। ਹੁਣ ਇਹ ਗੇਮ ਹੈਗੀ ਤੁਹਾਡੇ ਵਿਹੜੇ, ਇਹ ਗੇਮ ਹੋਰ ਕਿਸੇ ਦੇ ਵਿਹੜੇ ਨਹੀਂ। ਫੇਰ ਨਾ ਕਿਹਾ ਜੇ ਇਹ ਜੇ ਪਾਵਰ ਹੁੰਦੀ ਇਹਨਾਂ ਵੋਟਰਾਂ ਦੇ ਕੋਲੇ ਜਾਂ ਐਮ ਐਲ ਏਆਂ ਕੋਲੇ, ਐਮ ਪੀਆਂ ਕੋਲੇ, ਜੇ ਇਹਨਾਂ ਕੋਲੇ ਪਾਵਰ ਹੁੰਦੀ ਨਾ ਤੇ ਚੁੱਪ ਚ ਕੀਤਾ। ਤੁਸੀਂ ਵੇਖਿਆ ਹੀ ਹੈ ਨਾ ਚੀਮੇ ਦੇ ਵਿੱਚ ਕੀ ਹੋਇਆ, ਕਾਗਜ਼ ਪਾੜ ਦਿੱਤੇ, ਬੁਰਾ ਹਾਲ ਦਿੱਤਾ। ਤੇ ਅਣਖੀ ਸਿੰਘ ਸੀ ਬਲਜਿੰਦਰ ਸਿੰਘ ਹੋਰੀ ਹੈਂ, ਤੇ ਹੱਕ ਹੋਰੀ ਅੜੇ ਰਹੇ ਆ, ਤੇ ਇਹਨਾਂ ਨੇ ਆ ਕਰਤੀ ਹੈ। ਤੇ ਤੁਹਾਡੀ ਪ੍ਰੈਸ ਦੀ ਮਿਹਰ ਜਿਹੜੀ ਕਿ ਇੱਥੇ ਧੱਕਾ ਨਹੀਂ ਹੋਣ ਦਿੱਤਾ। ਇਹ ਜਿਹੜੀ ਲੜਾਈ ਲੜਤੀ ਹੈ, ਜੇ ਫਰਜ਼ ਕਰੋ ਇਹਨਾਂ ਦੇ ਕੋਲੇ ਪਾਵਰ ਆਪਦੇ ਹੁੰਦੀ ਤੇ ਹੱਕ ਸਾਹਿਬ ਦੇ ਕਾਗਜ਼ ਲੱਭਣੇ ਨਹੀਂ ਸੀ। ਇਹ ਕੁਦਰਤੀ ਅਖਲਾਕੀ ਬੰਦੇ ਸੀਗੇ ਸਾਰੇ, ਰਜਾਕ ਸਾਹਿਬ ਹੋਰੀ ਸਾਰੀ ਟੀਮ, ਹੁਣ ਲਸੋਈ ਸਾਹਿਬ ਵੀ ਜਿਹੜੀ ਜੱਦੋ-ਜਹਿਦ ਕਰਦੇ, ਅੰਮ੍ਰਿਤਪਾਲ ਸਿੰਘ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਿਸਾਨਾਂ ਦੇ ਪ੍ਰਧਾਨ, ਜਿਹੜੇ ਇਕੱਠੇ ਅਸੀਂ ਰਹੇ ਹਾਂ ਕਿਸਾਨੀ ਸੰਘਰਸ਼ ਦੇ ਵਿੱਚ, ਹੱਕ ਸਾਹਿਬ ਵੀ ਰਹੇ ਆ, ਸੌਂਟੀ ਸਾਹਿਬ, ਅਸੀਂ ਸਾਰੇ ਆਏ ਹਾਂ। ਜੇ ਇਹਨਾਂ ਕੋਲੇ ਪਾਵਰ ਹੁੰਦੀ ਤਾਂ ਇਹਨਾਂ ਨੇ ਇਹ ਕੰਮ ਕਰਦਾ ਨਹੀਂ। ਹੁਣ ਪਾਵਰ ਹੈਗੀ ਆ ਹਲਕੇ ਦੇ ਵੋਟਰਾਂ ਕੋਲੇ। ਜੇ ਪਾਵਰ ਇਹਨਾਂ ਦੇ ਕੋਲੇ ਆ ਤੇ ਤਾਂ ਹੀ ਇਹਦਾ ਮਿੰਨਤਾਂ ਕਰਦੇ ਫਿਰਦੇ ਆ, ਮੈਨੂੰ ਦੇ ਦੇ ਵੋਟ, ਮੈਨੂੰ ਦੇ ਦੇ ਵੋਟ, ਮੈਨੂੰ ਦੇ ਦੇ ਵੋਟ। ਹੁਣ ਇਹ ਹੋਣਾ ਕੀ ਆ, ਇਹ ਪੰ ਲੋਕ ਇੱਥੋਂ ਦੇ, ਕੋਈ ਬੰਦਾ ਕਹਿੰਦਾ ਮੈਂ ਵੋਟਾਂ ਪਾਉਣੀਆਂ, ਇਹਦਾ ਨਾਂ ਨਹੀਂ ਹੈਗਾ। ਕੋਈ ਕਹਿੰਦੇ ਵੋਟ ਡਾਲੇਂਗੇ, ਹਿੰਦੀ ਬੋਲਦੇ ਆ, ਇਹ ਵੀ ਇਹਦਾ ਨਾਂ ਨਹੀਂ। ਇੰਗਲਿਸ਼ ਬੋਲੀ ਜਾਂਦੇ VOTING, ਕਿਉਂਕਿ ਅੱਜ ਕੱਲ੍ਹ ਬਾਹਰ ਜਾ ਰਹੇ ਆ, ਹਿਜਰਤ ਹੋ ਰਹੀ ਹੈ, ਬੁਰੇ ਹਾਲ ਆ, ਬੈਂਕੇ ਦੇ ਅੜੇ ਅੜਤਾਲੀ ਲੱਖ ਬੇਰੁਜ਼ਗਾਰ ਨਾਲ ਤੁਰਿਆ ਫਿਰਦਾ। ਉਹ ਕੀ ਕਹਿੰਦੇ VOTING। ਜਿਵੇਂ ਤੁਹਾਡਾ ਤੇ ਮੇਰਾ ਨਾਂ ਮਾਤਾ ਨੇ ਰੱਖਿਆ ਜੀ ਮਕਸੂਦ ਉੱਲ ਹੱਕ, ਮਾਂ ਬੜੀ ਸਿਆਣੀ ਹੈ, ਕਿਸੇ ਮਾਂ ਨੇ ਆਪਦੇ ਪੁੱਤ ਦਾ ਅੰਮ੍ਰਿਤਪਾਲ ਰੱਖਤਾ, ਕਿਸੇ ਨੇ ਬਲਜਿੰਦਰ ਸਿੰਘ ਲਸੋਈ ਰੱਖਤਾ, ਕਿਸੇ ਨੇ ਸੌਂਟੀ ਸਾਹਿਬ ਰੱਖਤਾ। ਜਿਵੇਂ ਤੁਸੀਂ ਆਪਣੇ ਅਖਬਾਰ ਦਾ ਰੱਖਿਆ ਨਾਂ ਕਿ ਨਹੀਂ, ਤੁਸੀਂ ਨਾਂ ਸੋਚ ਕੇ ਰੱਖਿਆ।
ਜੀ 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 ਬਿਲਕੁਲ ਬਿਲਕੁਲ।
ਅਤੇ ਫਿਰ ਇਹ ਵੀ ਇਹਦਾ ਵੀ ਨਾਂ ਹੈ, ਇਹਦਾ ਨਾਂ ਹੈ ਮਤਦਾਨ। ਜਿਹੜਾ ਅਸਲ ਕੀ ਹੋਣਾ ਮਤਦਾਨ, ਮਤ ਪਲੱਸ ਦਾਨ, ਦੋ ਸ਼ਬਦਾਂ ਨੂੰ ਮਤ ਤੋਂ ਭਾਵ ਕੀ ਅਕਲ, ਸੋਚ, ਵਿਚਾਰ, ਅਣਖ, ਗੈਰਤ, ਜ਼ਮੀਰ। ਅਕਲ ਦਾ ਦਾਨ ਕਰਕੇ ਤੁਸੀਂ ਆਪਣਾ ਨੁਮਾਇੰਦਾ ਕਿਤੇ ਭੇਜਣਾ, ਆਪਣੇ ਨਗਰ ਕੌਂਸਲ ਦੇ ਹਾਊਸ ਦੇ ਵਿੱਚ ਭੇਜਣਾ। ਮੈਨੂੰ ਦੱਸੋ, ਜਿੰਨੇ ਇੱਥੋਂ ਦੇ ਐਮ ਸੀ ਜਿੱਤੇ ਆ, ਉਹਨਾਂ ਨੇ ਆਪਦੇ ਹਾਊਸ ਦੇ ਵਿੱਚ ਆਪਦੇ ਵਾਰਡ ਦੇ ਲਈ ਕੋਈ ਪੈਨਸ਼ਨਾਂ ਲਈ ਬੋਲਿਆ ਹੋਵੇ, ਵਿਕਾਸ ਲਈ ਬੋਲਿਆ ਹੋਵੇ, ਆਪਣੇ ਹਾਊਸ ਦੇ ਵਿੱਚ ਕੋਈ ਸਫਾਈ ਲਈ ਬੋਲਿਆ ਹੋਵੇ, ਆਪਣੇ ਹਾਊਸ ਦੇ ਵਿੱਚ ਇੱਕ ਵੀ ਗੱਲ ਮਲੇਰਕੋਟਲੇ ਦੇ ਆਪਣੇ ਵਾਰਡ ਦੇ ਵਿਕਾਸ ਲਈ ਕੀਤੀ ਹੋਵੇ? ਅਤੇ ਸਾਰੇ ਤੁਸੀਂ ਐਂ ਕਰੋ ਸਾਰਿਆਂ ਦੀ, ਅਤੇ ਜਿੱਦਾਂ ਕਿਤੇ ਇਹਦੇ 'ਤੇ ਕਰੋਗੇ ਕਿਰਪਾ, ਤੁਸੀਂ ਵੇਖੋਗੇ ਜਿੱਥੇ ਮੀਟਿੰਗਾਂ ਹੋ ਜਾਣਗੇ ਇਹਦੇ ਨੋਟਸ ਵਿੱਚ ਆਇਆ ਕਰਨਗੇ। ਇਸ ਕਰਕੇ ਹੁਣ ਇਹ ਪਾਵਰ ਤੁਹਾਡੇ ਆ, ਤੁਸੀਂ ਸਾਡੇ ਜੱਜ ਵੀ ਹੋ ਅਤੇ ਵਕੀਲ ਵੀ ਹੋ। ਜੱਜ ਇਸ ਕਰਕੇ ਹੋ, ਪਾਵਰਾਂ ਦੋ ਆ ਗਈਆਂ ਮਲੇਰਕੋਟਲੇ ਵਾਲਿਆਂ ਕੋਲੇ, ਦੋ ਪਾਵਰਾਂ, ਜੱਜ ਵੀ ਅਤੇ ਵਕੀਲ ਵੀ। ਜੱਜ ਇਸ ਕਰਕੇ ਹੋ ਜਦੋਂ ਕਿਉਂਕਿ ਬਟਨ ਤੁਸੀਂ ਦਬਾਉਣਾ, ਵਕੀਲ ਇਸ ਕਰਕੇ ਹੋ। ਹੁਣ ਇਹ ਜਾਣਗੇ ਸਾਰੇ, ਹੱਕ ਸਾਹਿਬ ਜਾਣਗੇ ਗਲੀਆਂ 'ਚ, ਲਸੋਈ ਸਾਹਿਬ, ਸਾਰੀ ਟੀਮ ਜਾਊਗੀ, ਤੁਸੀਂ ਵੋਟ ਮੰਗੋਗੇ, ਆਪਣਾ ਪੱਖ ਰੱਖੋਗੇ, ਸਾਰੇ ਬੰਦੇ ਨੇ ਪੱਖ ਸੁਣਨਾ। ਪੱਖ ਸੁਣ ਕੇ ਵਕੀਲਾਂ ਤਰ੍ਹਾਂ ਫਿਰ ਖੁੰਡ 'ਤੇ ਚਰਚਾ ਹੋਣੀ ਹੈ, ਗਲੀ 'ਚ ਹੋਣੀ ਹੈ, ਮੁਹੱਲੇ 'ਚ ਹੋਣੀ ਹੈ, ਦੁਕਾਨਾਂ 'ਤੇ ਹੋਣੀ ਹੈ, ਹੈਂ ਸਕੂਲਾਂ ਵਿੱਚ, ਕਾਲਜਾਂ ਵਿੱਚ, ਇਹ ਵਾਰਡ ਦੇ ਵਿੱਚ ਚਰਚਾ ਛਿੜਨੀ ਵੀ ਬੰਦੇ ਕਿਹੜੇ ਆ। ਅਤੇ ਫਿਰ ਵਕੀਲਾਂ ਤਰ੍ਹਾਂ ਕੇਸ ਝਗੜ ਕੇ ਅਤੇ ਭਾਈ ਇਹਨਾਂ ਨੇ ਜੱਜ ਬਣ ਕੇ ਆਪਣਾ ਫੈਸਲਾ ਸੁਣਾ ਦੇਣਾ। ਇਹ ਪਤਾ ਇਹ ਪਾਵਰ ਕਿੰਨੇ ਚਿਰ ਲਈ ਹੈ? ਇਹ ਸ਼ਾਮ ਦੇ ਪੰਜ ਵਜੇ ਤੱਕ ਆ, ਵੀਹ ਤਰੀਕ, ਜਦੋਂ ਪੰਜ ਇੱਕੀ ਤਰੀਕ ਸ਼ਾਮ ਦੇ ਪੰਜ ਵਜੇ ਤੱਕ ਹੈ। ਜਦੋਂ ਪੰਜ ਵੱਜ ਕੇ ਪੰਜ ਮਿੰਟ ਹੋ ਗਏ, ਰੋਈ ਜਾਇਆ ਜੇ, ਕਰਲਾਈ ਜਾਇਆ ਜੇ, ਇਹ ਫਿਰ ਪਾਵਰ ਨਹੀਂ ਆਉਣੀ। ਇਸ ਕਰਕੇ ਇਹ ਚੰਡੀਗੜ੍ਹ ਤੋਂ ਪਾਵਰ ਚੱਲ ਕੇ ਅੱਜ ਤੁਹਾਡੇ ਗਲੀਆਂ ਮੁਹੱਲਿਆਂ 'ਚ ਆ ਗਈ ਹੈ। ਇਹ ਪਾਵਰ ਦਾ ਮਤਦਾਨ ਕਰਕੇ ਤੁਸੀਂ ਇਹਨਾਂ ਨੂੰ ਭੇਜੋ। ਇਸ ਕਰਕੇ ਇਹ ਤੁਹਾਡੇ ਵਿਕਾਸ ਦੀ ਗੱਲ ਕਰਨਗੇ। ਸ਼੍ਰੋਮਣੀ ਅਕਾਲੀ ਦਲ ਫਤਹਿ ਅਤੇ ਹੋਰ ਸਾਰੀਆਂ ਸਹਿਯੋਗੀ ਜਥੇਬੰਦੀਆਂ ਜਿੰਨੀਆਂ ਉਹ ਦਿਨ ਰਾਤ ਕਰ ਰਹੀਆਂ। ਅਤੇ ਇਹ ਹੁਣ ਜਿੱਤ ਜੇ ਕਰਾਉਣੀ ਹੈ, ਇਹ ਮਲੇਰਕੋਟਲੇ ਦੀ ਅਣਖ ਅਤੇ ਗੈਰਤ ਦਾ ਗੱਲ ਹੈ। ਉਹ ਦਿੱਲੀ ਦੇ ਯਾਰ ਹੈ, ਅਸੀਂ ਸਾਰੇ ਪੰਜਾਬ ਦੇ ਯਾਰ ਹੈ, ਅਤੇ ਅਸੀਂ ਸਾਰੇ ਮਲੇਰਕੋਟਲੇ ਦੀ ਸੋਚ ਨੂੰ ਉੱਪਰ ਲਿਜਾਣਾ ਚਾਹੁੰਦੇ ਹਾਂ, ਸੱਚੀ ਸੋਚ ਨੂੰ ਉੱਪਰ ਲਿਜਾਣਾ ਚਾਹੁੰਦੇ ਹਾਂ। ਅਤੇ ਮੈਂ ਤਾਂ ਇਹੀ ਬੇਨਤੀ ਕਰਦਾ ਭਾਈ, ਤੁਸੀਂ ਦਿੱਲੀ ਵਾਲਿਆਂ ਨੂੰ ਹਰਾ ਦਿਓ ਅਤੇ ਮਲੇਰਕੋਟਲੇ ਵਾਲਿਆਂ ਨੂੰ ਜਿਤਾ ਦਿਓ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜਸਕਰਨ ਜੀ। ਮੇਰਾ ਖਿਆਲ ਹੈ ਦੂਸਰੇ ਸਵਾਲ ਮੈਂ ਕੋਈ ਪੁੱਛਾਂ ਉਹਦਾ ਕੋਈ ਕੋਈ ਗੁੰਜਾਇਸ਼ ਹੀ ਨਹੀਂ ਰਹੀ ਇਸ ਟੌਪਿਕ 'ਤੇ, ਜਿਸ ਮੁੱਦੇ 'ਤੇ ਆਪਾਂ ਬੈਠੇ ਹਾਂ। ਮਤਲਬ ਗਾਗਰ 'ਚ ਸਾਗਰ ਕਰਤਾ ਹੈ, ਸਾਰੀ ਗੱਲਬਾਤ ਹੀ ਕਲੀਅਰ ਕਰਤੀ ਹੈ ਜੋ ਇਹਨਾਂ ਨੇ ਆਪਣੀ ਸੋਚ ਸੀਗੀ। ਦੱਸ ਤੇ ਕਿਵੇਂ ਇਹ ਮਕਸੂਦ ਸਾਹਿਬ ਨੂੰ ਔਰ ਕਿਵੇਂ ਤੇ ਕਿਉਂ ਸਪੋਰਟ ਕਰ ਰਹੇ ਨੇ?
ਨਾਲੇ ਤੁਸੀਂ ਦੂਜੇ ਪਾਸੇ ਇਹ ਵੀ ਸੋਚ ਲਓ, ਆਪਾਂ ਆਪਸ ਵਿੱਚ ਬੈਠੇ ਹਾਂ,
ਜੀ ਜੀ
ਪਿਛਲੇ ਸਮੇਂ 'ਚ ਆਮ ਆਦਮੀ ਪਾਰਟੀ ਨੇ
ਜੀ
ਜਿਵੇਂ ਬਾਦਲ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਦੇ ਨਾਲ ਖੜ੍ਹੇ ਰਹੇ, ਅੱਜ ਉਹਨਾਂ ਦਾ ਕੀ ਹਾਲ ਹੈ?
ਹੂੰ
ਬੁਰਾ ਹਾਲ ਹੈ। ਅਤੇ ਕੁਝ ਬੰਦੇ ਉਹਨਾਂ ਦੇ ਯਾਰਾਂ ਦੇ ਨਾਲ ਖੜ੍ਹੇ ਰਹੇ। ਫਿਰ ਹੁਣ ਤੁਸੀਂ ਦੱਸੋ, ਆਪਾਂ ਪ੍ਰਤੱਖ ਨੂੰ ਪ੍ਰਮਾਣ, ਅਸੀਂ ਤਾਂ ਬੜੇ ਚਿਰ ਦਾ ਰੌਲਾ ਰੌਲਾ ਪਾਉਂਦੇ ਹਾਂ।
ਠੀਕ ਹੈ
ਤੁਸੀਂ ਦੂਜੇ ਪਾਸੇ ਇਹ ਵੀ ਵੇਖੋ, ਜਦੋਂ ਬਾਬਰੀ ਮਸਜਿਦ ਢਹੀ ਅਤੇ ਸਾਡੀ ਕੌਮ ਦਾ ਨੁਕਸਾਨ ਇੰਡੀਅਨ ਸਟੇਟ ਨੇ ਅਤੇ B J P R S S ਨੇ ਰਲ ਕੇ ਕੀਤਾ। ਉਸ ਵੇਲੇ ਮੈਂ ਵੀ ਖੁਦ ਜਾ ਕੇ ਸਾਰੀ ਟੀਮ ਨੇ ਗਾਜ਼ੀਆਬਾਦ ਦੀ ਜੇਲ੍ਹ 'ਚ ਰਹੇ ਹਾਂ। ਇਹ ਕੋਈ ਆਸਾਨ ਨਹੀਂ, ਸਾਡੀ ਡਿਊਟੀ ਹੈ, ਇਹ ਡਿਊਟੀ ਹੈ।
ਜੀ
ਅਤੇ ਫਿਰ ਤੁਸੀਂ ਦੱਸੋ, ਜਿਹੜੀ ਪਾਰਟੀ ਦਾ ਇੱਕ ਨੁਮਾਇੰਦਾ ਦਿੱਲੀ ਤੋਂ ਚੱਲ ਕੇ ਐਨ ਐਨ ਆਰ ਸੀ ਜਦੋਂ ਮੋਰਚਾ ਲੱਗਿਆ ਅਤੇ ਉੱਥੋਂ ਦੇ ਇੱਕ ਕੌਂਸਲਰ ਨੇ ਆਵਾਜ਼ ਬੁਲੰਦ ਕੀਤੀ, ਆਮ ਪਾਰਟੀ ਨੇ ਕੱਢ ਕੇ ਬਾਹਰ ਮਾਰਿਆ ਦਿੱਲੀ 'ਚੋਂ। ਮਾਰਿਆ ਕਿ ਨਹੀਂ ਹਜੇ ਤੱਕ? ਕਹਿੰਦੇ ਵੀ ਤੁਸੀਂ ਆਪਦੀ ਕੌਮ ਦੀ ਅਤੇ ਆਪਣੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ, ਕੱਢਤਾ ਬਾਹਰ। ਅਤੇ ਤੁਸੀਂ ਵੇਖੋ, ਉਸੇ ਪਾਰਟੀ ਦਾ ਨੁਮਾਇੰਦਾ ਇੱਥੋਂ ਕੁਰਾਨ ਸ਼ਰੀਫ ਚੋਰੀ ਨਹੀਂ ਹੋਇਆ, ਸਾਹਮਣੇ ਨਹੀਂ ਆ ਗਿਆ, ਹੁਣ ਸ਼ਹੀਦ ਕਰਤਾ, ਬੁਰੇ ਹਾਲ ਕਰਤੇ ਹੈਂ।
ਜੀ
ਤੁਸੀਂ ਵੀ ਰੋਏ, ਅਸੀਂ ਵੀ ਰਹੇ, ਇੱਥੇ ਜਾਮ ਹੋਇਆ, ਅਸੀਂ ਵੀ ਆਏ ਸਾਰੇ। ਅਸੀਂ ਲਗਾਤਾਰ ਲੜ ਰਹੇ ਹਾਂ ਅਤੇ ਹੁਣ ਦੋ ਸਾਲ ਦੀ ਸਜ਼ਾ ਵੀ ਹੋ ਗਈ ਹੈ। ਹੁਣ ਤਾਂ ਹੋਰ ਤਾਂ ਪ੍ਰਮੁੱਖ ਪਾਉਣ ਦੀ ਲੋੜ ਨਹੀਂ। ਇੱਕ ਉਹ ਪਾਰਟੀ ਦੇ ਨੁਮਾਇੰਦੇ ਤਿੰਨੇ ਰਲ ਕੇ ਰਾਮ ਘਚੋਲਾ ਪਾ ਕੇ, ਇਹ ਤਿੰਨੇ ਵੈਸੇ ਖੜ੍ਹੇ ਪਤਾ ਕਿਉਂ ਰਾਮ ਘਚੋਲਾ ਪਾਉਣ ਲਈ? ਨਹੀਂ ਤਾਂ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਆਪ ਪਾਰਟੀ ਆ, ਵੀ ਅਸੀਂ ਇਹਨੂੰ ਜਾਣੀ ਨਹੀਂ, ਅਤੇ ਮਕਸੂਦ ਅਲ ਸਾਹਿਬ ਨੇ ਸਿੱਧਾ ਜਿੱਤ ਜਾਣਾ ਸੀ। ਪਰ ਲੋਕ ਹੁਣ ਵੀ ਸਿਆਣੇ ਆ, ਉਹ ਚਾਹੁੰਦੇ ਵੀ ਤਿੰਨੇ ਇੱਕੋ ਹੈ ਅਤੇ ਇਹ ਵੋਟਾਂ ਖਰਾਬ ਕਰਕੇ ਕੁਝ ਕਰਕੇ ਅਤੇ ਚੱਲ ਮੇਰਾ ਭਾਈ ਇਹ ਗੇਮ ਨੂੰ ਜਿੱਤਣਾ ਚਾਹੁੰਦੇ। ਪਰ ਐਤਕੀ ਮਲੇਰਕੋਟਲੇ ਦੇ ਸਿਆਣੇ ਆ ਯਾਰ, ਮੁਸਲਮਾਨ ਕੋ ਮੈਂ ਮਾੜੀ ਮੋਟੀ ਥੋੜ੍ਹੀ ਗੱਲ ਹੈ। ਅਸੀਂ ਸਾਰੇ ਰਲ ਕੇ ਇਹ ਜਿੱਤ ਜ਼ਰੂਰ ਪ੍ਰਾਪਤ ਕਰਾਂਗੇ, ਇਹ ਜਿੱਤ ਮਲੇਰਕੋਟਲੇ ਦੀ ਹੋਣੀ ਹੈ।
ਜੀ, ਧੰਨਵਾਦ ਜੀ। ਜਸਕਰਨ ਜੀ ਨੇ ਮਤਲਬ ਗਾਗਰ 'ਚ ਸਾਗਰ ਵਾਲਾ ਕੰਮ ਕੀਤਾ, ਬਹੁਤ ਮਤਲਬ ਘੱਟ ਸਮੇਂ ਦੇ ਵਿੱਚ ਪੂਰੀ ਗੱਲਬਾਤ ਨੂੰ ਜੋ ਹੈ ਬਿਆਨ ਕਰ ਦਿੱਤਾ। ਮੇਰੇ ਖਿਆਲ 'ਚ ਸੈਕਿੰਡ ਕੁਐਸਚਨ ਦੀ ਲੋੜ ਹੀ ਨਹੀਂ ਹੈ। ਔਰ ਹੁਣ ਆਪਾਂ ਚੱਲਦੇ ਹਾਂ ਹੱਕ ਸਾਹਿਬ ਦੇ ਕੋਲ, ਹੱਕ ਸਾਹਿਬ ਨੂੰ ਪੁੱਛਦੇ ਹਾਂ ਕਿ ਕਿਵੇਂ ਤਿਆਰੀ ਹੈ ਸਰ ਔਰ ਕੀ ਅਪੀਲ ਕਰੋਗੇ। ਬਸ ਹੁਣ ਮੈਂ ਤਾਂ ਇੱਕ ਅਪੀਲ ਹੀ ਲੈਣਾ ਚਾਹੂੰਗਾ ਕਿ ਵਾਰਡ ਨੰਬਰ ਅਠਾਰਾਂ ਦੇ ਜੋ ਸਾਡੇ ਲੋਕ ਹੈ, ਜੋ ਇੱਥੇ ਦੇ ਬਸ਼ਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਹੈ ਤੁਹਾਡੀ, ਕੀ ਕਰੋਗੇ, ਦੱਸ ਦਿਓ ਲੋਕਾਂ ਨੂੰ।
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਆ ਕੇ ਸਮਰਥਨ ਕੀਤਾ ਅਤੇ ਬਹੁਤ ਹੀ ਜੁਝਾਰੂ ਦੇ ਨਾਲ ਇਹਨਾਂ ਨੇ ਕੌਮ ਨੂੰ ਵੀ ਸੇਧ ਦਿੱਤੀ ਔਰ ਸਾਨੂੰ ਵੀ ਉਜਾਗਰ ਕੀਤਾ। ਮੈਂ ਆਵਾਮ ਨੂੰ ਇਹੀ ਅਪੀਲ ਕਰਦਾ ਕਿ ਇਸ ਵਾਰਡ ਨੰਬਰ ਅਠਾਰਾਂ ਦੇ ਅੰਦਰ ਅਤੇ ਸਾਡੇ ਹੱਥਾਂ ਨੂੰ ਮਜ਼ਬੂਤ ਕਰੋ। ਜਿਹੜੇ ਵੀ ਤੁਹਾਡੇ ਨਿੱਜੀ ਕੰਮ ਨੇ ਜਾਂ ਜਿਹੜੇ ਉੱਥੇ ਦੇ ਡਿਵੈਲਪਮੈਂਟ ਦੇ ਕੰਮ ਨੇ ਢਾਈ ਸਾਲ ਤੋਂ ਰੁਕੇ ਪਏ ਨੇ, ਤਾਂ ਇਨਸ਼ਾਅੱਲਾ ਅਸੀਂ ਉਹ ਕੰਮਾਂ ਨੂੰ ਪੂਰ ਕਰਾਂਗੇ। ਹਾਊਸ ਦੇ ਵਿੱਚ ਵੀ ਤੁਹਾਡੀ ਲੜਾਈ ਲੜਾਂਗੇ ਅਤੇ ਸੜਕਾਂ ਦੇ ਉੱਪਰ ਵੀ ਅਸੀਂ ਤੁਹਾਡੀ ਲੜਾਈ ਲੜਾਂਗੇ। ਇਹ ਤੁਹਾਡੇ ਨਾਲ ਮੇਰਾ ਵਾਅਦਾ ਰਿਹਾ। ਮੈਨੂੰ ਵਾਰਡ ਨੰਬਰ ਅਠਾਰਾਂ ਦੇ ਆਵਾਮ ਦੇ ਉੱਪਰ ਬਹੁਤ ਭਰੋਸਾ ਹੈ ਕਿ ਮੈਨੂੰ ਉਹ ਹੱਥ ਮੇਰੇ ਮਜ਼ਬੂਤ ਕਰਕੇ ਇਨਸ਼ਾਅੱਲਾ ਮੈਨੂੰ ਹਾਊਸ ਦੇ ਵਿੱਚ ਭੇਜਣਗੇ।
ਸਰ, ਬਾਕੀ ਕੈਂਡੀਡੇਟ ਦੇ ਮੁਕਾਬਲੇ ਦੇ ਵਿੱਚ ਕਿੱਥੇ ਦੇਖਦੇ ਹੋ ਆਪਣੇ ਆਪ ਨੂੰ?
ਮੈਂ ਅਸੀਂ ਸਾਡਾ ਜਿਹੜਾ ਮੁਕਾਬਲਾ ਹੈ ਪਾਰਟੀ ਆਮ ਆਦਮੀ ਪਾਰਟੀ ਨਾਲ ਤਾਂ ਕੋਈ ਮੁਕਾਬਲਾ ਨਹੀਂ, ਉਹ ਮੁਕਾਬਲੇ ਤੋਂ ਹੀ ਬਾਹਰ ਨੇ। ਜਿਹੜਾ ਸਾਡਾ ਸਿੱਧਾ ਮੁਕਾਬਲਾ ਹੈ ਆਜ਼ਾਦ ਦਾ ਹੀ ਹੈ, ਦੋਨਾਂ ਆਜ਼ਾਦਾਂ ਨਾਲ ਹੀ ਹੈ। ਆਰਿਫ ਨਾਲ ਸਾਡਾ ਮੁਕਾਬਲਾ ਹੋਊਗਾ ਇਨਸ਼ਾਅੱਲਾ।
ਅੱਛਾ, ਅ, ਕੀ ਲੱਗਦਾ ਸਰ, ਪ- ਪ- ਕਿੰਨਾ ਕੁ ਹੁੰਗਾਰਾ ਮਿਲ ਰਿਹਾ ਲੋਕਾਂ ਨੂੰ?
ਬਹੁਤ ਹੰਗਾਰਾ ਮਿਲ ਰਿਹਾ, ਮੈਂ ਮਾਸ਼ਾਅੱਲਾ ਜਾ ਰਿਹਾ, ਮੈਨੂੰ ਬਹੁਤ ਪਿਆਰ ਵੀ ਦੇ ਰਹੇ ਨੇ ਔਰ ਮੈਨੂੰ ਕਹਿ ਵੀ ਰਹੇ ਨੇ ਕਿ ਅੱਛੀ ਗੱਲ ਹੈ। ਮੈਨੂੰ ਫੋਨ ਵੀ ਬਹੁਤ ਆ ਰਹੇ ਨੇ ਲੋਕਾਂ ਦੇ ਕਿ ਵੀ ਤੁਹਾਨੇ ਬਹੁਤ ਵਧੀਆ ਫੈਸਲਾ ਲਿੱਤਾ ਕਿ ਜਿਹੜਾ ਤੁਸੀਂ ਵਾਰਡ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਹੋ।
ਜੀ, ਦੋ ਸ਼ਬਦ ਅਸੀਂ ਅ, ਜੋ ਹੈ ਬਲਜਿੰਦਰ ਜੀ ਤੋਂ ਵੀ ਲੈ ਲੈਂਦੇ ਹਾਂ। ਬਲਜਿੰਦਰ ਸਿੰਘ ਲਸੋਈ ਜੀ ਬਹੁਤ ਸਪੋਰਟ ਕਰ ਰਹੇ ਹਨ ਮਕਸੂਦ ਉੱਲ ਹੱਕ ਸਾਹਿਬ ਦੀ, ਔਰ ਅ, ਅਕਸਰ ਜੋ ਹੈ ਦੇਖਿਆ ਜਾਂਦਾ ਕਿ ਜਿੱਥੇ ਵੀ ਮਤਲਬ ਮਕਸੂਦ ਹੁੰ- ਮਕਸੂਦ ਸਾਹਿਬ ਹੁੰਦੇ ਨੇ ਤੇ ਨਾਲ ਹੀ ਹੁੰਦੇ ਨੇ। ਆਪਾਂ ਜੇ ਇਹਨਾਂ ਦੇ ਨਾਲ ਨਾ ਗੱਲ ਕਰੀਏ ਤਾਂ ਮੇਰਾ ਖਿਆਲ 'ਚ ਨਾ ਇਨਸਾਫੀ ਹੋਊਗੀ। ਆਪਾਂ ਦੋ ਸ਼ਬਦ ਇਹਨਾਂ ਤੋਂ, ਭ- ਭਾਜੀ ਦੋ ਸ਼ਬਦ ਹੀ ਬਸ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਧੰਨਵਾਦ ਤੁਹਾਡਾ ਜੀ। ਅਤੇ ਅਸੀਂ ਪਾਰਟੀ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਅਤੇ ਸੀ ਸਾਡੇ ਸੀਨੀਅਰ ਮੀਤ ਪ੍ਰਧਾਨ ਲਖਵੀਰ ਸਿੰਘ ਜੀ ਸ਼ੌਂਟੀ ਸਾਹਿਬ ਅਤੇ ਸੀਨੀਅਰ ਮੀਤ ਪ੍ਰਧਾਨ ਸਾਡੇ ਅੰਮ੍ਰਿਤਪਾਲ ਸਿੰਘ ਜੀ ਲੌਂਗੋਵਾਲ ਸਲਾਣਾ ਸਾਹਿਬ ਅਤੇ ਸਾਡੇ ਭਰਾ ਰਜਾਕ ਸਾਹਿਬ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜ੍ਹੇ ਜਿਹੇ ਸਾਡੇ ਇੱਕ ਛੋਟੇ ਸ ਸੱਦੇ ਦੇ ਉੱਪਰ ਇਹ ਐਡੀ ਦੂਰੋਂ ਚੱਲ ਕੇ ਆਏ ਨੇ। ਬਾਕੀ ਗੱਲ ਇਲੈਕਸ਼ਨ ਦੀ ਹੈਗੀ ਆ ਅਤੇ ਇਹ ਅਸੀਂ ਹੁਣ ਜਾ ਰਹੇ ਹਾਂ ਅਤੇ ਜਿਹੜਾ ਵਾਰਡ ਆ ਅਠਾਰਾਂ ਨੰਬਰ, ਵਾਰਡ ਦੇ ਵਿੱਚ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ। ਕੱਲ੍ਹ ਵੀ ਅਸੀਂ ਜਾ ਕੇ ਆਏ ਹਾਂ, ਅੱਜ ਸਵੇਰ ਤੋਂ ਫਿਰ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ। ਜਿਹੜੇ ਬੰਦੇ ਸਾਡੇ ਕ ਹੈਗੇ ਨੇ ਕੰਟੈਕਟ 'ਚ ਵੀ ਨੇ ਅਤੇ ਵੈਸੇ ਵੀ ਜਾ ਰਹੇ ਹਾਂ ਅਸੀਂ, ਅਤੇ ਉਹ ਲੋਕ ਮਤਲਬ ਇੰਨਾ ਖੁਸ਼ ਹੋ ਰਹੇ ਨੇ ਅਤੇ ਬਹੁਤ ਬੰਦਿਆਂ ਨੇ ਸਾਨੂੰ ਇਹ ਵੀ ਕਿਹਾ ਵੀ ਯਾਰ ਤੁਸੀਂ ਸ਼ੁਕਰ ਆ ਤੁਸੀਂ ਖੜ੍ਹ ਗਏ ਮਕਸੂਦ ਸਾਹਿਬ, ਜੇ ਤੁਸੀਂ ਨਾ ਖੜ੍ਹਦੇ ਤਾਂ ਸਾਨੂੰ ਅਸੀਂ ਵੋਟ ਪਾਉਂਦੇ ਕਿਹਨੂੰ?